ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਜੀ ਘੀਆ ਦੀ ਸਬਜ਼ੀ, ਠੀਕ ਹੈ ਜੀ। ਹਾਂਜੀ ਜੀ, ਘੀਆ ਨੂੰ ਅਸੀਂ ਛਿੱਲ ਕੇ ਕੱਟ ਲਿਆ ਆ, ਠੀਕ ਹੈ ਜੀ। ਇਹਨੂੰ ਧੋ ਕੇ ਰੱਖ ਲਿਆ ਸੀ ਤੇ ਇਹ ਅਸੀਂ ਲੈ ਲਿਆ ਪਿਆਜ਼, ਠੀਕ ਹੈ, ਤੇ ਇਹ ਅਸੀਂ ਲੈ ਲਿਆ ਹਰੀਆਂ ਮਿਰਚਾਂ, ਠੀਕ ਹੈ ਜੀ। ਲੋ ਜੀ, ਅਸੀਂ ਤੇਲ ਰੱਖਤਾ ਸੀ ਸਰੋਂ ਦਾ ਤੇ ਇਹਦੇ ਸਰੋਂ ਦਾ ਤੇਲ ਅਸੀਂ ਪਕਾ ਲਿਆ ਹੈ, ਗਰਮ ਹੋ ਗਿਆ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਅਸੀਂ ਹੁਣ ਪਾਵਾਂਗੇ ਪਿਆਜ਼। ਪਿਆਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਆ। ਲੋ ਜੀ, ਅਸੀਂ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ। ਪਿਆਜ਼ ਸਾਡੇ ਭੁੱਜ ਗਏ ਆ, ਇਹਦੇ ਵਿੱਚ ਪਾ ਦੇਣਾ ਹੁਣ ਅਸੀਂ ਲੂਣ, ਹਲਦੀ, ਠੀਕ ਹੈ ਜੀ। ਲੂਣ ਪਾ ਦਿਓ ਤੁਸੀਂ ਆਪਣੇ ਹਿਸਾਬ ਨਾਲ ਤੇ ਆਹ ਹੋ ਗਈ ਸਾਡੀ ਹਲਦੀ। ਕਰ ਦਿਓ ਮਿਕਸ। ਬਾਕੀ ਤੁਸੀਂ ਮਤਲਬ ਕੋਈ ਵੀ ਪਾ ਸਕਦੇ ਆ ਸਭ ਕੁਛ। ਇਹ ਮੈਂ ਸਬਜ਼ੀ ਬਿਲਕੁਲ ਸਿੰਪਲ ਜਿਹੀ ਬਣਾ ਰਹੀ ਹਾਂ, ਠੀਕ ਹੈ ਜੀ। ਮਸਾਲੇ ਵਗੈਰਾ ਹੋਰ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ, ਠੀਕ ਹੈ। ਤੇ ਇਹਦੇ ਵਿੱਚ ਅਸੀਂ ਹੁਣ ਪਾ ਦਾਂਗੇ ਘੀਆ। ਇਹਨੂੰ ਮਿਕਸ ਕਰ ਦਿਓ। ਇਹਨੂੰ ਬਿਲਕੁਲ ਸਿਮ ਤੇ ਅਸੀਂ ਢੱਕ ਦੇਣਾ ਆ। ਬਿਲਕੁਲ ਸਿਮ ਤੇ ਅਸੀਂ ਇਹਨੂੰ ਢੱਕ ਦੇਣਾ ਆ, ਠੀਕ ਹੈ ਜੀ। ਪਾਣੀ ਇਹਦੇ ਵਿੱਚ ਬਿਲਕੁਲ ਨਾ ਪਾਇਓ, ਠੀਕ ਹੈ ਜੀ। ਵਿੱਚ ਵਿੱਚ ਅਸੀਂ ਸਬਜ਼ੀ ਨੂੰ ਹਿਲਾਈ ਜਾਣਾ ਹੈ, ਠੀਕ ਹੈ ਜੀ। ਆ ਤਾਂ ਦੇਖੋ, ਅਸੀਂ ਪਾਣੀ ਨਹੀਂ ਪਾਇਆ, ਬਟ ਤਾਂ ਵੀ ਕੀ ਹੈ, ਤਾਜ਼ੀ ਸੀ ਤਾਂ ਉਹਨੇ ਦੇਖੋ ਪਾਣੀ ਕਿੰਨਾ ਛੱਡਤਾ ਸਬਜ਼ੀ 'ਚ। ਇੱਥੇ ਮਿਕਸ ਜਿਹਾ ਕਰ ਦੇਣਾ। ਸਿਮ ਤੇ ਇਹਨੂੰ ਬਿਲਕੁਲ ਅਸੀਂ ਇੱਦਾਂ ਬਣਨ ਦੇਣਾ ਹੈ। ਢੱਕ ਦੋ। ਲਓ ਜੀ, ਸਬਜ਼ੀ ਅਸੀਂ ਕਰਦੇ ਹਾਂ ਚੈੱਕ।
ਲੋ ਜੀ, ਤੁਸੀਂ ਦੇਖ ਸਕਦੇ ਹੋ ਸਬਜ਼ੀ ਸਾਡੀ ਬਣ ਗਈ ਹੈ, ਬਿਲਕੁਲ ਹੀ ਤਿਆਰ ਆ। ਦੇਖੋ, ਆ ਦੇਖੋ ਜੀ, ਸਬਜ਼ੀ ਬਿਲਕੁਲ ਬਣ ਗਈ ਆ। ਆ ਦੇਖੋ, ਆ ਤੁਸੀਂ ਦੇਖ ਸਕਦੇ ਹੋ ਸਬਜ਼ੀ ਸਾਡੀ ਬਣ ਗਈ ਆ। ਬਸ ਇਹਦੇ ਵਿੱਚ ਇੱਕ ਕਮੀ ਆ ਜੀ, ਇਹਦੇ ਵਿੱਚ ਅਸੀਂ ਪਾਵਾਂਗੇ ਦੇਸੀ ਘਿਓ। ਲੋ ਜੀ, ਤੁਸੀਂ ਦੇਖ ਸਕਦੇ ਹੋ ਸਬਜ਼ੀ ਸਾਡੀ ਬਣ ਕੇ ਬਿਲਕੁਲ ਤਿਆਰ ਹੈ ਜੀ। ਔਰ ਜੇ ਤੁਹਾਨੂੰ ਵੀ ਸਾਡੀ ਸਬਜ਼ੀ ਦੀ ਰੈਸਪੀ ਵਧੀਆ ਲੱਗੀ ਹੈ ਜੀ, ਤੇ ਬਹੁਤ ਈਜ਼ੀ ਤੇ ਬਹੁਤ ਮਤਲਬ ਆਸਾਨ ਜੀ ਸਬਜ਼ੀ ਆ ਘੀਆ ਦੀ, ਇੱਦਾਂ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਹੈ ਜੀ। ਤੇ ਤੁਹਾਨੂੰ ਪਸੰਦ ਆਈ ਹੈ ਜੀ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ।